ਹਾਂਜੀ ਦੋਸਤੋ, ਆਹ ਟੀਕਾ ਤੁਹਾਨੂੰ ਮੈਂ ਦਿਖਾਉਣਾ। ਇਹ ਟੀਕਾ ਬਹੁਤ ਹੀ ਜ਼ਬਰਦਸਤ ਆ ਲੇਡੀਜ਼ ਲਈ, ਜੈਂਟਸ ਲਈ, ਜਿਨ੍ਹਾਂ ਦੇ ਚਿਹਰੇ 'ਤੇ ਕਈ ਵਾਰੀ ਆਪਾਂ ਨੂੰ ਲੱਗਦਾ ਵੀ ਆਪਾਂ ਕਹਿ ਦਿੰਦੇ ਹਾਂ ਝੁਰੜੀਆਂ ਕਹਿ ਦਿੰਦੇ ਹਾਂ ਹੈ ਨਾ, ਮਾਸ ਜਿਹਾ ਮਤਲਬ ਵਲ ਜਿਹੇ ਪੈ ਜਾਂਦੇ ਆ, ਝੁਰੜੀਆਂ ਪੈਣ ਲੱਗ ਜਾਂਦੀਆਂ, ਖਾਸ ਕਰਕੇ ਆਪਣੇ ਫੇਸ 'ਤੇ, ਅੱਖਾਂ 'ਤੇ ਕੋਲ, ਅਤੇ ਉਹਦੇ ਲਈ ਆ ਇਹ ਸਪੈਸ਼ਲੀ। ਠੀਕ ਹੈ ਜੀ, ਝੁਰੜੀਆਂ ਪੈਂਦੀਆਂ ਹੋਣ, ਲੇਡੀਜ਼ ਐਂਡ ਜੈਂਟਸ ਲਈ ਆ ਇਹ। ਨੈਕਸਟ ਇਕੱਲੀ ਲੇਡੀਜ਼ ਲਈ ਆ ਇਹ, ਇੱਕ ਹੋਰ ਪਰਪਜ਼ ਕੰਮ ਕਰਦਾ ਇਹ, ਇੱਕ ਹੋਰ ਪਰਪਜ਼ ਲਈ ਬਹੁਤ ਵਧੀਆ ਮਤਲਬ ਇਹਦੀ ਰਿਜ਼ਲਟ ਆ ਇਹਦਾ। ਕਹਿਣ ਦਾ ਮਤਲਬ ਉਹ ਕੀ ਆ ਕਿ ਲੇਡੀਜ਼ ਨੂੰ ਜਦੋਂ ਮੈਂਸਜ ਆਉਂਦੀ ਆ, ਕਾਫੀ ਹੱਦ ਤੱਕ ਕਈ ਵਾਰੀ ਖੂਨ ਨਿਕਲ ਜਾਂਦਾ ਜਾਂ ਨਿਕਲਦਾ ਰੁਕਦਾ ਨਹੀਂ ਗਾ, ਅਤੇ ਉਹ ਉਹਨੂੰ ਰੋਕਣ ਲਈ ਆ, ਬਲੀਡਿੰਗ ਨੂੰ ਰੋਕਣ ਲਈ ਆ ਇਹ। ਲੇਡੀਜ਼ ਲਈ ਸਪੈਸ਼ਲ ਬਲੀਡਿੰਗ ਨੂੰ ਰੋਕਣ ਲਈ ਆ, ਔਰ ਜੈਂਟਸ ਅਤੇ ਲੇਡੀ ਲਈ ਝੁਰੜੀਆਂ ਲਈ ਆ ਇਹ। ਸਮਝ ਗਏ ਮੇਰੀ ਗੱਲ? ਝੁਰੜੀਆਂ ਜਿਹੜੀਆਂ ਕਿ ਫੇਸ 'ਤੇ ਝੁਰੜੀਆਂ ਪੈਂਦੀਆਂ ਨੇ। ਅਤੇ ਆਹ ਇਹਦਾ ਹੈਗਾ ਮਤਲਬ ਰੇਟ, ਰੇਟ ਤਾਂ ਇਹਦਾ ਲਿਖਿਆ ਹੋਇਆ ਪੂਰਾ ਇੱਕ ਸੌ ਰੁਪਈਆ ਹੈ ਨਾ, ਵਨ ਹੰਡਰਡ। ਮੈਂ ਦਿਖਾ ਦਿੰਦਾ ਤੁਹਾਨੂੰ। ਹਾਂਜੀ, ਰੇਟ ਤਾਂ ਇਹਦਾ ਸੌ ਰੁਪਈਆ ਲਿਖਿਆ ਹੋਇਆ, ਲੇਕਿਨ ਤੁਹਾਨੂੰ ਇਹ ਸੱਠ ਕੁ ਰੁਪਈਏ ਦਾ ਮਿਲ ਜੂਗਾ ਆਮ ਨੋਰਮਲ ਮੈਡੀਕਲ ਸਟੋਰ ਤੋਂ। ਸੱਠ, ਸੱਤਰ, ਅੱਸੀ, ਸੌ, ਯਾਨੀ ਸੌ ਦਾ ਲਿਖਿਆ ਹੋਇਆ ਮੈਕਸੀਮਮ ਰੇਟ ਇਹਦਾ ਹੈ ਨਾ, ਐਮ ਆਰ ਪੀ ਆ ਜਿਹੜੀ ਮੈਕਸੀਮਮ ਰੇਟ ਪ੍ਰਾਈਸ, ਉਹ ਤਾਂ ਹੈਗਾ ਹੀ ਹੈਗਾ ਵਨ ਹੰਡਰਡ। ਯਾਨੀ ਜੇ ਤੁਸੀਂ ਲੈਸ ਕਰਕੇ ਵੀ ਕਹਿੰਦੇ ਹੋ, ਮੈਨੂੰ ਲੱਗਦਾ ਵੀ ਤੁਹਾਨੂੰ ਸੱਠ ਤੋਂ ਸੌ ਦੇ ਵਿੱਚ ਵਿੱਚ ਇਹ ਮਿਲ ਜਾਣਾ ਚਾਹੀਦਾ। ਅਤੇ ਲੀਫੋਰਡ ਕੰਪਨੀ ਦਾ ਠੀਕ ਆ ਇਹ, ਬਹੁਤ ਵਧੀਆ ਟੀਕਾ। ਮੈਂ ਦੁਬਾਰਾ ਦੱਸ ਦਿੰਦਾ ਵੀ ਝੁਰੜੀਆਂ ਲੇਡੀਜ਼ ਅਤੇ ਜੈਂਟਸ ਲਈ, ਅਤੇ ਇਕੱਲਾ ਬਲੀਡਿੰਗ ਜਿਹੜਾ ਹੈਗਾ ਖੂਨ ਪੈਂਦਾ, ਉਹ ਕਈ ਵਾਰੀ ਆਪਣੀਆਂ ਲੇਡੀਜ਼ ਦੇ ਆਉਣ ਲੱਗ ਜਾਂਦਾ, ਕੁੜੀਆਂ ਦੇ ਆਉਣ ਲੱਗ ਜਾਂਦਾ ਲੋੜ ਤੋਂ ਜ਼ਿਆਦਾ। ਨੋਰਮਲੀ ਦੋ ਤਿੰਨ ਦਿਨ ਦਾ ਪੀਰੀਅਡ ਹੁੰਦਾ ਹੈ, ਕਈ ਵਾਰੀ ਹਫ਼ਤਾ ਹਫ਼ਤਾ ਖੂਨ ਚੱਲੀ ਜਾਂਦਾ ਰਹਿੰਦਾ, ਉਹਦਾ ਕਾਰਨ ਨਹੀਂ ਆਪਾਂ ਨੂੰ ਪਤਾ ਲੱਗਦਾ ਔਰ ਕੋਈ ਦਵਾਈ ਨਹੀਂ ਪਤਾ ਲੱਗਦੀ ਕਈ ਵਾਰੀ। ਉਸ ਕਰਕੇ ਮੈਂ ਤੁਹਾਨੂੰ ਸਾਂਝਾ ਕਰ ਰਿਹਾ। ਠੀਕ ਹੈ ਜੀ। ਆਹ ਇਹਦਾ ਨਾਂ ਆ, ਨਾਂ ਤਾਂ ਚਲ ਅਲੱਗ ਅਲੱਗ ਹੁੰਦੇ ਆ। ਆਹ ਇਹਦਾ ਸਾਲਟ ਆ, ਬਸ ਤੁਸੀਂ ਆਹ ਸਾਲਟ ਲੈਣਾ। ਠੀਕ ਹੈ ਜੀ, ਉੱਪਰਲਾ M E T H Y ਜੋ ਵੀ ਲਿਖਿਆ ਹੋਇਆ ਹੈ, ਨਾਂ ਤਾਂ ਇਹਦੇ ਚੇਂਜ ਹੁੰਦੇ ਰਹਿੰਦੇ ਆ। ਟੂ ਫਾਈਵ ਡਬਲ ਜ਼ੀਰੋ ਇਹਦੀ ਪਾਵਰ ਆ। ਠੀਕ ਹੈ ਜੀ, ਆਹ ਲੈਣਾ ਤੁਸੀਂ ਉੱਪਰਲਾ ਸਾਲਟ ਆ ਜਿਹੜਾ। ਸੋ ਇੱਦਾਂ ਦੀਆਂ ਜਾਣਕਾਰੀ ਦੀਆਂ ਵੀਡੀਓ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ, ਅਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀ, ਜੇ ਕਿਸੇ ਦਾ ਫਾਇਦਾ ਹੋ ਜਾਵੇ। ਧੰਨਵਾਦ ਜੀ।